ਹਾਂਜੀ ਦੋਸਤੋ, ਅੱਜ ਫੇਰ ਆਪਾਂ Januha farm channel ਤੇ ਇੱਕ ਨਵੀਂ ਵੀਡੀਓ ਪਾਉਣ ਜਾ ਰਹੇ ਹਾਂ। ਹਾਂਜੀ ਦੋਸਤੋ, ਅੱਜ ਫੇਰ ਆਪਾਂ ਇੱਕ ਵੀਡੀਓ ਬਣਾਉਣ ਜਾ ਰਹੇ ਹਾਂ। ਇਹ ਇੱਕ ਧਰਤੀ ਤੋਂ ਅਲੋਪ ਹੋ ਰਿਹਾ ਰੁੱਖ ਰੇਰੂ ਹੈ, ਜਿਸ ਨੂੰ ਕਿ ਬਜ਼ੁਰਗ ਬਹੁਤ ਚੰਗੀ ਤਰ੍ਹਾਂ ਜਾਣਦੇ ਹਨ, ਜੋ ਕਿ ਇੱਕ ਬਹੁਤ ਹੀ ਪੁਰਾਣਾ ਤੇ ਅਲੋਪ ਹੁੰਦਾ ਜਾ ਰਿਹਾ ਰੁੱਖ ਹੈ। ਇਹ ਇੱਕ ਵਿਰਾਸਤੀ ਰੁੱਖ ਹੈ। ਇਸ ਰੁੱਖ ਦੇ ਨਾਮ ਉੱਪਰ ਗੁਰਦੁਆਰਾ ਰੇਰੂ ਸਾਹਿਬ ਵੀ ਬਣਿਆ ਹੋਇਆ ਹੈ। ਇਸ ਰੇਰੂ ਦੀ ਵਰਤੋਂ ਆਯੁਰਵੇਦ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਦਵਾਈਆਂ ਬਣਾਉਣ ਵਿੱਚ ਕੀਤੀ ਜਾਂਦੀ ਹੈ। ਜੋ ਇਸ ਤੋਂ ਦਵਾਈਆਂ ਪੁਰਾਣੇ ਵੈਦ ਬਣਾਉਂਦੇ ਸਨ, ਤਾਂ ਉਹ ਬਹੁਤ ਬਿਮਾਰੀਆਂ ਨੂੰ ਕਵਰ ਕਰਦੀਆਂ ਹੁੰਦੀਆਂ ਸਨ। ਇਸ ਦੀ ਜੜ੍ਹ ਤੋਂ ਲੈ ਕੇ ਬੀਜ, ਪੱਤੇ ਤੇ ਛਿੱਲੜ ਤੱਕ ਦਵਾਈਆਂ ਬਣਾਉਣ ਦੇ ਕੰਮ ਆਉਂਦੀ ਹੈ। ਇਸ ਦੀ ਛਿੱਲੜ ਨੂੰ ਜ਼ਿਆਦਾਤਰ ਆਪਾਂ ਅਗਰ ਕਿਸੇ ਆਪਣੇ ਜੋ ਕਿਸਾਨ ਵੀਰ ਜਾਂ ਆਪਣੇ ਘਰਾਂ ਵਿੱਚ ਪਸ਼ੂ ਰੱਖਦੇ ਹਨ, ਉਹਨਾਂ ਦੇ ਕਈ ਵਾਰ ਪੈਰਾਂ ਦੇ ਵਿੱਚ ਗਲਣ ਦਾ ਰੋਗ ਜਾਂ ਉਹਨਾਂ ਦੇ ਪੈਰਾਂ ਵਿੱਚ ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ, ਤਾਂ ਇਸ ਦੀ ਛਿੱਲੜ ਨੂੰ ਗਰਮ ਪਾਣੀ ਵਿੱਚ ਚੰਗੀ ਤਰ੍ਹਾਂ ਭਿਉਂ ਕੇ ਆਪਾਂ ਉਸ ਦੇ ਜੋ ਪਾਣੀ ਹੈ ਉਸ ਨਾਲ ਉਸ ਦੇ ਪੈਰ ਧੋਂਦੇ ਹਾਂ ਤਾਂ ਉਹ ਬਿਲਕੁਲ ਠੀਕ ਹੋ ਜਾਂਦੇ ਹਨ। ਚਮੜੀ ਦੇ ਬਹੁਤ ਸਾਰੇ ਜੋ ਰੋਗ ਪਸ਼ੂਆਂ ਵਿੱਚ ਹੁੰਦੇ ਹਨ, ਇਸ ਦੇ ਛਿੱਲੜ ਤੋਂ ਬਣਾਏ ਗਏ ਘੋਲ ਨਾਲ ਨਹਾਉਣ ਨਾਲ ਪਸ਼ੂਆਂ ਨੂੰ ਚਮੜੀ ਦੇ ਬਹੁਤ ਸਾਰੇ ਰੋਗਾਂ ਤੋਂ ਰਾਹਤ ਮਿਲਦੀ ਹੈ। ਇਸੇ ਤਰ੍ਹਾਂ ਇਸ ਦੇ ਛਿੱਲੜ ਦੇ ਪਾਣੀ ਨੂੰ ਆਪਾਂ ਬਣਾ ਕੇ ਖਾਰਸ਼, ਖੁਜਲੀ ਤੇ ਹੋਰ ਚਮੜੀ ਦੇ ਜੋ ਵੀ ਰੋਗ, ਪੁਰਾਣੇ ਰੋਗ ਇਨਸਾਨਾਂ ਨੂੰ ਲੱਗੇ ਹੁੰਦੇ ਹਨ, ਤਾਂ ਉਸ ਵਿੱਚ ਇਹ ਬਹੁਤ ਕਾਰਗਰ ਸਿੱਧ ਹੁੰਦਾ ਹੈ। ਇਸ ਦੀ ਜੋ ਦਾਤਣ ਹੈ, ਜਿਨ੍ਹਾਂ ਦੇ ਮੂੰਹ ਵਿੱਚੋਂ ਖੂਨ ਆਉਂਦਾ ਹੈ ਜਾਂ ਦੰਦ ਦੁਖਦੇ ਰਹਿੰਦੇ ਹਨ, ਤਾਂ ਇਸ ਦੀ ਦਾਤਣ ਦੀ ਵਰਤੋਂ ਕਰਨ ਤੋਂ ਬਾਅਦ ਜੋ ਦੰਦ ਦੁਖਦੇ ਹਨ ਤਾਂ ਉਹ ਦੁਖਣੋਂ ਹਟ ਜਾਂਦੇ ਹਨ। ਇਸ ਦੀ ਛਿੱਲੜ ਦੀ ਜੋ ਆਪਾਂ ਜਿਸ ਤਰ੍ਹਾਂ ਆਪਾਂ ਗ੍ਰੀਨ ਟੀ ਵਗੈਰਾ ਪੀਂਦੇ ਹਾਂ, ਉਸੇ ਤਰ੍ਹਾਂ ਇਹਦੀ ਛਿੱਲੜ ਨੂੰ ਪਾਣੀ ਵਿੱਚ ਉਬਾਲ ਲਵੋ, ਥੋੜ੍ਹਾ ਜਿਹਾ ਉਸ ਵਿੱਚ ਨਮਕ ਪਾ ਕੇ ਠੰਡਾ ਕਰਨ ਤੋਂ ਬਾਅਦ ਅਗਰ ਆਪਾਂ ਪੀਂਦੇ ਹਾਂ, ਖਾਲੀ ਪੇਟ ਉਸ ਨੂੰ ਪੀ ਲੈਂਦੇ ਹਾਂ, ਤਾਂ ਇਸ ਨਾਲ ਬਹੁਤ ਬਿਮਾਰੀਆਂ ਜੋ ਆਪਣੀਆਂ ਖਤਮ ਹੁੰਦੀਆਂ ਹਨ। ਇਸ ਦੇ ਉਬਾਲੇ ਹੋਏ ਪਾਣੀ ਨੂੰ ਠੰਡਾ ਕਰਕੇ ਪੀਣ ਨਾਲ ਤੇਜ਼ਾਬ, ਕਬਜ਼ ਤੇ ਹੋਰ ਪੇਟ ਦੇ ਕੀੜੇ ਤੇ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ, ਉਹਨਾਂ ਦੇ ਵਿੱਚੋਂ ਬਹੁਤ ਰਾਹਤ ਮਿਲਦੀ ਹੈ। ਇਹ ਜੋ ਰੁੱਖ ਰੇੜੂ ਹਨ, ਇਹ ਧਰਤੀ ਦੇ ਉੱਪਰੋਂ ਖਤਮ ਹੁੰਦੇ ਜਾ ਰਹੇ ਹਨ, ਕਿਉਂਕਿ ਆਉਣ ਵਾਲੀਆਂ ਜੋ ਨਵੀਆਂ ਪੀੜ੍ਹੀਆਂ ਹਨ, ਉਹਨਾਂ ਨੂੰ ਇਹਨਾਂ ਰੁੱਖਾਂ ਬਾਰੇ ਬਿਲਕੁਲ ਵੀ ਕੋਈ ਜਾਣਕਾਰੀ ਨਹੀਂ ਹੈ। ਕਿਉਂਕਿ ਜਿੱਥੇ ਵੀ ਤੁਹਾਨੂੰ ਇਹ ਰੇਰੂ ਦੇ ਅਗਰ ਰੁੱਖ ਦਿਖਦੇ ਹਨ, ਤਾਂ ਉਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਵੇ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਵਿਰਾਸਤੀ ਰੁੱਖਾਂ ਬਾਰੇ ਜਾਣਕਾਰੀ ਆਪਾਂ ਦੇ ਸਕੀਏ। ਕਿਉਂਕਿ ਇਹ ਜੋ ਰੁੱਖ ਹਨ, ਇਹਨਾਂ ਨੂੰ ਕੋਈ ਜ਼ਿਆਦਾ ਪਾਣੀ ਦੀ ਲੋੜ ਨਹੀਂ ਪੈਂਦੀ, ਨਾ ਹੀ ਕੋਈ ਜ਼ਿਆਦਾ ਸਾਂਭ ਸੰਭਾਲ ਦੀ ਲੋੜ ਪੈਂਦੀ ਹੈ। ਇਸ ਦੇ ਆਯੁਰਵੇਦ ਵਿੱਚ ਬਹੁਤ ਹੀ ਜ਼ਿਆਦਾਤਰ ਗੁਣ ਪਾਏ ਗਏ ਹਨ। ਕਿਸੇ ਵੀ ਤਰ੍ਹਾਂ ਦੇ ਜੋ ਵੀ ਪੁਰਾਣੇ ਰੋਗ ਹਨ, ਉਹਨਾਂ ਵਿੱਚ ਇਸ ਦੀ ਬਹੁਤ ਵਰਤੋਂ ਕੀਤੀ ਜਾਂਦੀ ਹੈ। ਇਸ ਰੇਰੂ ਦੇ ਰੁੱਖ ਨੂੰ ਫੁੱਲ ਆਉਂਦੇ ਹਨ, ਫੁੱਲ ਆਉਣ ਤੋਂ ਬਾਅਦ ਫਲੀਆਂ ਬਣ ਜਾਂਦੀਆਂ ਹਨ। ਜੋ ਇਸ ਦੇ ਜਿਹੜੇ ਬੀਜ ਹਨ, ਉਹਨਾਂ ਤੋਂ ਅੱਗੇ ਆਪਾਂ ਬੂਟੇ ਤਿਆਰ ਕਰ ਸਕਦੇ ਹਾਂ। ਆਪਾਂ ਦੇਖਦੇ ਆ ਰਹੇ ਹਾਂ, ਬਹੁਤ ਪਿੰਡਾਂ ਦੇ ਵਿੱਚ ਹੁਣ ਇਹ ਵਿਰਾਸਤੀ ਰੁੱਖਾਂ ਦੇ ਜੰਗਲ ਲੱਗਣੇ ਸ਼ੁਰੂ ਹੋ ਗਏ ਹਨ, ਜੋ ਕਿ ਇੱਕ ਬਹੁਤ ਵਧੀਆ ਉਪਰਾਲਾ ਹੈ। ਤੇ ਆਪਾਂ ਵੀ ਕੋਸ਼ਿਸ਼ ਕਰੀਏ ਕਿ ਆਲੇ ਦੁਆਲੇ ਦੇ ਜੋ ਵੀ ਇਹ ਵਿਰਾਸਤੀ ਰੁੱਖ ਹਨ, ਇਹਨਾਂ ਨੂੰ ਖਤਮ ਨਾ ਹੋਣ ਦਿੱਤਾ ਜਾਵੇ, ਕਿਉਂਕਿ ਜੋ ਵੀ ਰੁੱਖ ਹਨ, ਉਹਨਾਂ ਨੂੰ ਬਚਾਇਆ ਜਾ ਸਕੇ। ਇਸੇ ਤਰ੍ਹਾਂ ਦੀਆਂ ਵਿਰਾਸਤੀ ਰੁੱਖਾਂ ਦੀਆਂ ਅਸੀਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਬਣਾਇਆ ਕਰਾਂਗੇ ਤੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਅਸੀਂ ਇਹਨਾਂ ਵੀਡੀਓ ਨੂੰ ਤੁਹਾਡੇ ਤੱਕ ਪਹੁੰਚਾਇਆ ਕਰਾਂਗੇ ਜੀ। ਇਹਨਾਂ ਵਿਰਾਸਤੀ ਰੁੱਖਾਂ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ, ਜਾਂ ਇਹ ਬੂਟਾ ਤੁਸੀਂ ਪ੍ਰਾਪਤ ਕਰਨਾ ਹੋਵੇ ਜਾਂ ਇਹਨਾਂ ਬਾਰੇ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਸਵਾਲ ਜਾਂ ਜਵਾਬ ਹੋਵੇ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਸਾਡੇ ਤੋਂ ਪਤਾ ਕਰ ਸਕਦੇ ਹੋ। ਇਸ ਦੀ ਵਰਤੋਂ ਜੋ ਵੀ ਪੁਰਾਣੇ ਬਜ਼ੁਰਗ ਕਰਦੇ ਹਨ, ਉਹਨਾਂ ਤੋਂ ਇਹਨਾਂ ਦੇ ਫਾਇਦਿਆਂ ਬਾਰੇ ਜ਼ਰੂਰ ਪਤਾ ਕਰਿਓ ਜੀ, ਕਿਉਂਕਿ ਇਹ ਇੱਕ ਸੰਭਾਲਣ ਵਾਲੇ ਰੁੱਖ ਹਨ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਨੂੰ ਦੇਖ ਸਕਣ ਤੇ ਆਪਾਂ ਉਹਨਾਂ ਨੂੰ ਦਿਖਾ ਸਕੀਏ। ਜੋ ਹੁਣ ਰੁੱਖਾਂ ਦੀ ਬਿਮਾਰੀ ਤਾਂ ਜੀ, ਹੁਣ ਜਿਉਂ-ਜਿਉਂ ਇਹਨਾਂ ਨੂੰ ਖਤਮ ਕਰਤੇ ਬਿਮਾਰੀਆਂ ਹੁੰਦੀਆਂ ਜਾ ਰਹੀਆਂ ਹਨ, ਤੇ ਕਿਰਪਾ ਕਰਕੇ ਇਹਨਾਂ ਰੁੱਖਾਂ ਨੂੰ ਬਚਾਉਣ ਦੀ ਬਹੁਤ ਜ਼ਿਆਦਾ ਲੋੜ ਹੈ। ਧੰਨਵਾਦ ਜੀ।